ਹਾਂਜੀ ਦੋਸਤੋ, ਸਵਾਗਤ ਹੈ ਆਪਣੇ ਚੈਨਲ ਤੇ R to shorts ਤੇ। ਆਪਾਂ ਗੱਲ ਕਰਨ ਜਾ ਰਹੇ ਹਾਂ ਅੱਜ PGI ਤੇ Fortis Hospital ਦੀ। ਕਿਉਂ ਕਰਨ ਜਾ ਰਹੇ ਹਾਂ? ਕਿਉਂਕਿ ਸਭ ਨੂੰ ਪਤਾ ਪੰਜਾਬ 'ਚ ਸਭ ਤੋਂ ਵੱਡਾ ਹਾਦਸਾ ਹੋਇਆ ਜਿਹੜਾ ਕਿ ਪੰਜਾਬੀ ਸਿੰਗਰ rajvir jawanda ਜੀ ਨਾਲ ਹੋਇਆ ਤੇ ਉਹਨਾਂ ਦਾ ਇਲਾਜ Fortis Hospital 'ਚ ਚੱਲ ਰਿਹਾ, ਜਿਸ ਦੇ ਕਰਕੇ ਆਪਾਂ ਇਹ ਵੀਡੀਓ ਬਣਾਉਣ ਜਾ ਰਹੇ ਹਾਂ ਕਿ Fortis ਤੇ PGI ਦੇ ਵਿੱਚ ਕੀ ਡਿਫਰੈਂਸ ਆ ਤੇ ਕਿੱਥੇ ਸਾਨੂੰ ਫਾਇਦਾ ਇਲਾਜ ਕਰਾਉਣ ਦਾ ਤੇ ਉਹਨਾਂ ਨੂੰ ਕੀ ਬੈਨੀਫਿਟ ਹੋ ਸਕਦਾ ਜੇਕਰ ਉਹ PGI refer ਹੋਣਗੇ ਜਾਂ ਉਹਨਾਂ ਨੂੰ ਉੱਥੇ ਰੱਖਣ 'ਚ ਫਾਇਦਾ ਜਿੱਥੇ ਉਹ ਉਹਨਾਂ ਦਾ ਇਲਾਜ ਪਹਿਲਾਂ ਚੱਲ ਰਿਹਾ। ਤਾਂ ਗੱਲ ਕਰਦੇ ਹਾਂ ਪਹਿਲਾਂ ਆਪਾਂ PGI ਤੇ Fortis ਦੀ। PGI ਜਿਹੜਾ ਹਸਪੀਟਲ ਆ, ਉਸ ਨੂੰ ਸਾਰਿਆਂ ਨੂੰ ਪਤਾ ਕਿ ਚੰਡੀਗੜ੍ਹ ਆ, ਜਿਹੜਾ ਕਿ ਇੱਕ ਗੌਰਮੈਂਟ ਹਸਪੀਟਲ ਤੇ Fortis ਇੱਕ ਪ੍ਰਾਈਵੇਟ ਸੈਕਟਰ 'ਚ ਆਉਂਦਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ PGI ਇੱਕ ਸਰਕਾਰੀ ਹਸਪਤਾਲ ਜਿਸ ਦੇ ਨਾਲ ਨਾਮ ਹੈ Post Graduate Institute of Medical Education and Research। ਇੱਥੇ ਹਰ ਰੋਜ਼ ਹਜ਼ਾਰਾਂ ਮਰੀਜ਼ ਆਪਣਾ ਇਲਾਜ ਕਰਾਉਣ ਲਈ ਉੱਤਰ ਪੂਰੇ ਭਾਰਤ ਵਿੱਚ ਆਉਂਦੇ ਨੇ। ਮਤਲਬ ਕਿ ਇਹ ਨਹੀਂ ਇਕੱਲੇ ਪੰਜਾਬ 'ਚ, ਬਹੁਤ ਦੁਨੀਆ ਦੇ ਕਈ ਥਾਵਾਂ ਤੋਂ ਲੋਕ ਇੱਥੇ ਆਉਂਦੇ ਨੇ। ਦੂਜੇ ਪਾਸੇ Fortis Hospital ਇੱਕ ਪ੍ਰਾਈਵੇਟ ਹਸਪੀਟਲ, ਤੁਹਾਨੂੰ ਪਹਿਲਾਂ ਦੱਸਿਆ ਕਿ ਇਹ ਇੱਕ ਸੁਵਿਧਾ ਵਧੀਆ ਸੁਵਿਧਾ ਦਿੰਦਾ, ਪਰ ਇੱਥੇ ਖਰਚੇ ਜ਼ਿਆਦਾ ਹੁੰਦੇ ਨੇ, ਤਾਂ ਕਰਕੇ ਇੱਥੇ ਥੋੜ੍ਹਾ ਜਿਹਾ ਅਮ, ਲਾਗਤ ਜ਼ਿਆਦਾ ਹੋਣ ਕਰਕੇ ਮਰੀਜ਼ ਘੱਟ ਜਾਂਦਾ ਹੈ। PGI ਦੇ ਡਾਕਟਰ ਦੇਸ਼ ਤੋਂ ਸਭ ਤੋਂ ਵਧੀਆ ਨੌਲੇਜ ਦੇ ਡਾਕਟਰ ਨੇ, ਸਭ ਤੋਂ ਵੱਧ ਐਕਸਪੀਰੀਅੰਸ ਅਤੇ ਰਿਸਰਚ ਕੀਤੇ ਹੋਏ ਡਾਕਟਰ ਨੇ ਤੇ ਸਭ ਤੋਂ ਜ਼ਿਆਦਾ ਉੱਥੇ ਚੈੱਕਅਪ ਕਰਨ ਲਈ ਵਧੀਆ ਸਪੈਸ਼ਲਿਸਟ ਆਉਂਦੇ ਨੇ, ਪਰ ਭੀੜ ਭੜੱਕਾ ਹੋਣ ਦੇ ਕਰਕੇ ਉੱਥੇ ਥੋੜ੍ਹਾ ਜਿਹਾ ਬੰਦੇ ਨੂੰ ਐਡਮਿਸ਼ਨ ਜਾਂ ਐਡਮਿਟ ਨਹੀਂ ਕੀਤਾ ਜਾਂਦਾ ਜਲਦੀ। ਰੂਮਾਂ ਦੀ ਸਹੂਲਤਾਂ ਸਰਕਾਰੀ ਵਧੀਆ ਹੈ PGI 'ਚ, ਆਰਾਮਦਾਇਕ ਹਸਪੀਟਲ ਹੈ, ਪਰ ਪ੍ਰਾਈਵੇਟ ਦੇ ਵਾਂਗ ਇੰਨਾ ਆਰਾਮਦਾਇਕ ਨਹੀਂ ਮਿਲੇਗਾ। ਹੁਣ ਗੱਲ ਕਰਦੇ Fortis ਦੀ, ਤਾਂ ਇੱਥੇ ਆਰਾਮ ਨਾਲ ਆਪਣੀ ਅਪੁਆਇੰਟਮੈਂਟ ਲੈ ਕੇ ਤੁਸੀਂ ਜਦੋਂ ਮਰਜ਼ੀ ਆ ਸਕਦੇ ਹੋ। ਵੇਟਿੰਗ ਟਾਈਮ ਬਹੁਤ ਘੱਟ ਮਿਲਦੀ ਹੈ ਕਿਉਂਕਿ ਇਹ ਗੌਰਮੈਂਟ ਨਹੀਂ, ਪ੍ਰਾਈਵੇਟ ਸੈਕਟਰ 'ਚ ਆ ਜਾਂਦਾ ਹੈ। ਤਾਂ ਪ੍ਰਾਈਵੇਟ ਰੂਮ ਏਸੀ ਮਿਲਦੇ ਤੁਹਾਨੂੰ, ਨਰਸਿੰਗ ਬਹੁਤ ਵਧੀਆ, ਉਹ ਤਾਂ ਤੁਹਾਨੂੰ PGI 'ਚ ਵੀ ਮਿਲ ਜਾਂਦੇ ਆ, ਪਰ ਕਾਫੀ ਖਰਚਾ ਵੱਧ ਜਾਂਦਾ ਤੁਹਾਡਾ Fortis 'ਚ ਆ ਕੇ, ਜਿਹੜਾ ਕਿ PGI ਤੁਹਾਨੂੰ ਘੱਟ, ਕਈ ਵਾਰੀ ਮੁਫਤ ਇਲਾਜ ਵੀ ਹੋ ਜਾਂਦਾ PGI 'ਚ। PGI 'ਚ ਤੁਹਾਨੂੰ ਹਰ ਚੀਜ਼ ਚਾਰਜੇਬਲ ਨਹੀਂ ਹੈਗੀ, ਕੁਝ ਕੁ ਚੀਜ਼ਾਂ ਚਾਰਜੇਬਲ ਆ, ਪਰ Fortis Hospital 'ਚ ਸਭ ਕੁਝ ਚਾਰਜੇਬਲ ਆ। ਤੁਹਾਨੂੰ ਸਕੈਨਿੰਗ ਤੋਂ ਲੈ ਕੇ ਟੈਸਟ, ਜੋ ਵੀ ਤੁਹਾਡਾ ਕੁਛ ਹੋਊਗਾ, ਉਹ ਸਾਰੇ ਚਾਰਜ ਤੇ ਚਾਰਜ ਕੋਈ ਨੋਰਮਲ ਨਹੀਂ, ਜ਼ਿਆਦਾ ਹੁੰਦੇ ਨੇ। ਤਾਂ ਜੇ ਆਪਾਂ ਹੁਣ ਇਹਨਾਂ ਦੋਨਾਂ ਦੀ ਗੱਲ ਕਰਦੇ ਹਾਂ ਆਪਸ ਵਿੱਚ ਕੰਪੈਰੀਜ਼ਨ ਦੀ, ਤਾਂ ਦੋਨਾਂ ਦੇ ਹਸਪਤਾਲਾਂ ਦਾ ਜਿਹੜਾ ਇਲਾਜ ਆ ਉਹ ਸੇਮ ਪੋਜੀਸ਼ਨ 'ਤੇ ਹੀ I think ਕੀਤਾ ਜਾਂਦਾ, ਕਿਉਂਕਿ ਡਾਕਟਰ ਦਾ ਕੰਮ ਹੁੰਦਾ ਡ- ਮਰੀਜ਼ ਨੂੰ ਬਚਾਉਣਾ, ਉਹ ਚਾਹੇ ਪ੍ਰਾਈਵੇਟ ਆ ਚਾਹੇ ਸਰਕਾਰੀ, ਡਾਕਟਰ ਡਿਪੈਂਡ ਨਹੀਂ ਕਰਦਾ। ਪਰ ਕਿਉਂਕਿ ਫਿਰ ਵੀ ਜੇ ਦੇਖੀਏ ਤਾਂ ਐਕਸਪੀਰੀਅੰਸਡ ਡਾਕਟਰ ਜ਼ਿਆਦਾ PGI ਕੋਲ ਆ, ਪਰ Fortis ਦੇ ਵੀ ਜ਼ਿਆਦਾ ਵਧੀਆ ਰਿਜ਼ਲਟਸ ਆਏ ਹੋਏ ਨੇ। ਪਰ ਜੇ ਹੁਣ ਇਲਾਜ ਦੀ ਗੱਲ ਕਰੀਏ rajvir jawanda ਜੀ ਦੀ, ਤਾਂ ਉਹਨਾਂ ਨੂੰ Fortis ਦੇ ਵਿੱਚ ਰੱਖਿਆ ਗਿਆ। ਸਿਰਫ ਇਲਾਜ ਦਾ ਖਰਚਾ ਜ਼ਿਆਦਾ ਵੱਧ ਸਕਦਾ, ਵੈਂਟੀਲੇਟਰ 'ਤੇ ਪਾਉਣ ਦਾ, ਡੇਜ਼ ਦਾ ਖਰਚਾ, ਪਰ ਜੇਕਰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਤਾਂ ਉਹਨਾਂ ਲਈ ਖਰਚਾ ਕੋਈ ਨਹੀਂ, ਕਿਉਂਕਿ ਉਹਨਾਂ ਕੋਲ ਪਹਿਲਾਂ ਹੀ ਕਾਫੀ ਨਾਮ ਖੱਟਿਆ, ਫੇਮ ਨੇਮ ਫੇਮ ਹੈ। ਪਰ ਜੇ ਉਹਨਾਂ ਦੀ ਜਾਨ ਬਚਦੀ ਹੈ ਤੇ ਇਹਦੇ ਵਿੱਚ ਖਰਚਾ ਨਹੀਂ ਦੇਖਿਆ ਜਾਵੇਗਾ। ਪਰ ਜੇਕਰ ਉਹ ਐਕਸਪੀਰੀਅੰਸ ਡਾਕਟਰ ਨਹੀਂ ਹੈਗੇ Fortis, ਤਾਂ ਤੁਹਾਨੂੰ ਉਹਨਾਂ ਨੂੰ ਛੇਤੀ ਹੀ ਰੈਫਰ ਕਰਨਾ ਚਾਹੀਦਾ PGI Hospital 'ਚ, ਤਾਂ ਜੋ ਉਹਨਾਂ ਦੀ ਜਾਨ ਬਚ ਸਕੇ। ਜਿਹੜੀ ਨਿਊਰੋਲੋਜੀਕਲ ਉਹਨਾਂ damage ਹੋਇਆ, ਜਿਹਦੇ ਕਰਕੇ ਬਲੱਡ ਸਪਲਾਈ ਘੱਟ ਗਈ ਹੈ ਬ੍ਰੇਨ ਨੂੰ ਤੇ ਉਹ ਬ੍ਰੇਨ ਦੇ ਕਰਕੇ ਸ- ਅੰਗ ਪਰ ਡੈੱਡ ਹੋ ਰਿਹਾ, ਉਹ ਕੰਡੀਸ਼ਨ ਡੈੱਡ ਬੋਡੀ 'ਚ ਨਾ ਕਨਵਰਟ ਹੋਵੇ, ਤਾਂ ਕਰਕੇ ਇਹਨਾਂ ਨੂੰ ਸਭ ਤੋਂ ਵੱਧ ਕੇਅਰ ਕਰਨੀ ਚਾਹੀਦੀ ਹੈ ਕਿ ਜੇਕਰ ਉਹਨਾਂ ਨੂੰ ਮਤਲਬ ਕਿ ਡਾਕਟਰ ਨੌਲੇਜ ਘੱਟ ਆ ਤਾਂ ਉਹਨਾਂ ਨੂੰ PGI refer ਕਰਨਾ ਚਾਹੀਦਾ ਮੇਰੇ ਅਕੋਰਡਿੰਗ। ਤੇ ਤੁਹਾਡੀ ਰਾਏ ਕੀ ਹੈ, ਤੁਸੀਂ ਕਮੈਂਟ 'ਚ ਦੱਸੋ। ਮਿਲਦੇ ਹਾਂ ਅਗਲੀ ਵੀਡੀਓ 'ਚ ਲੈ ਕੇ ਨਵੀਂ ਅਪਡੇਟ। Thank you.